ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੀ ਛੱਤ ਦੇ ਉੱਪਰ ਜਿੰਨੀਆਂ ਵੀ ਸਬਜ਼ੀਆਂ ਲਗਾਈਆਂ ਹੋਈਆਂ ਉਹਨਾਂ ਨੂੰ ਅੱਜ ਆਪਾਂ ਤੋੜਾਂਗੇ ਤੇ ਪੂਰੀ ਵੀਡੀਓ ਤੁਹਾਨੂੰ ਨਾਲ ਸ਼ੇਅਰ ਕਰਾਂਗੇ। ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਮੇਰੇ ਕੋਲ ਬੈਂਗਣਾਂ ਦੀਆਂ ਕਿੰਨੇ ਤਰ੍ਹਾਂ ਦੀਆਂ ਵੈਰਾਈਟੀਆਂ ਹੈ। ਸਭ ਤੋਂ ਪਹਿਲਾਂ ਦੋਸਤੋ ਮੇਰੇ ਕੋਲ ਹੈਗੇ ਆ ਜੀ ਇਹ ਵਾਈਟ ਬੈਂਗਣ। ਇਹ ਦੋ ਮੇਰੇ ਕੋਲ ਗਰੋ ਬੈਗ ਹੈ ਜਿਨ੍ਹਾਂ ਦੇ ਵਿੱਚ ਇਹਦੇ ਵਿੱਚ ਮੈਂ ਇੱਕ ਬੂਟਾ ਲਗਾਇਆ ਹੋਇਆ ਹੈ। ਆ ਦੇਖੋ ਤੁਸੀਂ, ਵਾਈਟ ਬੈਂਗਣ ਲੱਗੇ ਹੋਏ ਆ, ਇੱਕ ਬੂਟੇ ਨੂੰ ਦੇਖੋ ਕਿੰਨੇ ਸਾਰੇ ਲੱਗੇ ਹੋਏ ਆ। ਤੇ ਇਸ ਗਰੋ ਬੈਗ ਦੇ ਵਿੱਚ ਤਿੰਨ ਬੂਟੇ ਆ, ਇਹਨਾਂ ਦੇ ਵਿੱਚ ਦੇਖੋ ਜੀ ਬੈਂਗਣ, ਇੱਧਰ ਤੁਸੀਂ ਚੈੱਕ ਕਰੋਗੇ, ਆ ਦੇਖੋ ਇਹ ਸਾਰੇ ਵਾਈਟ ਬੈਂਗਣ ਹੈ। ਤੇ ਦੋਸਤੋ ਹੁਣ ਆਉਂਦੇ ਆ ਜੀ ਗੋਲ ਬੈਂਗਣ, ਜੋ ਕਿ ਛੋਟੇ ਸਾਈਜ਼ ਦੇ ਹੁੰਦੇ ਆ, ਬਿਲਕੁਲ ਡਾਰਕ ਕਲਰ ਵਾਲੇ ਆ। ਆ ਦੇਖੋ ਜੀ, ਇਸ ਗਰੋ ਬੈਗ ਦੇ ਵਿੱਚ ਦੋ ਬੂਟੇ ਲੱਗੇ ਹੋਏ ਆ, ਆ ਦੇਖੋ ਤੁਸੀਂ। ਦੋਸਤੋ ਇਹ ਵਾਲੇ ਜਿਹੜੇ ਬੈਂਗਣ ਆ ਇਹ ਗੁੱਛਿਆਂ ਦੇ ਵਿੱਚ ਲੱਗਦੇ ਆ। ਆ ਤੁਸੀਂ ਦੇਖੋਗੇ, ਚੈੱਕ ਕਰੋ, ਇਹ ਸਾਰੇ ਬੈਂਗਣ ਗੁੱਛਿਆਂ 'ਚ ਲੱਗਦੇ ਆ, ਦੋ ਦੋ ਤਿੰਨ ਤਿੰਨਾਂ ਦੇ ਗੁੱਛਿਆਂ 'ਚ ਲੱਗਦੇ ਆ। ਤੇ ਅਗਲੇ ਆਪਣੇ ਕੋਲ ਆਉਂਦੇ ਆ ਜੀ ਲੰਬੇ ਬੈਂਗਣ। ਦੋਸਤੋ ਇਹ ਜਿਹੜੇ ਮੇਰੇ ਪਲਾਂਟ ਆ, ਇਹ ਵਾਲੇ ਜਿਹੜੇ ਬੂਟੇ ਆ ਬੈਂਗਣਾਂ ਦੇ, ਇਹ ਮੇਰੇ ਕੋਲ ਚਾਰ ਸਾਲ ਪੁਰਾਣੇ ਬੂਟੇ ਆ। ਇਹਨਾਂ ਨੂੰ ਮੈਂ ਸਰਦੀਆਂ ਦੇ ਵਿੱਚ ਪ੍ਰੂਨਿੰਗ ਇਹਨਾਂ ਦੀ ਕਰ ਦਿੰਦੀ ਆ, ਜਿਸ ਦੇ ਕਰਕੇ ਇਹਨਾਂ ਦੀਆਂ ਨਵੀਆਂ ਰੂਟਸ, ਨਵੇਂ ਇਹਨਾਂ ਦੇ ਤਣੇ ਨਿਕਲ ਜਾਂਦੇ ਆ ਤੇ ਦੁਬਾਰਾ ਇਹ ਫਲਣਾ ਸਟਾਰਟ ਹੋ ਜਾਂਦੇ ਆ। ਆਹ ਤੁਸੀਂ ਦੇਖੋ ਕਿੰਨਾ ਸੋਹਣਾ ਇਹਨਾਂ ਨੂੰ ਫਲ ਆਇਆ ਹੋਇਆ। ਇਹ ਦੋ ਦੋ ਬੂਟੇ ਲਗਾਏ, ਇਸ ਬੈਗ ਦੇ ਵਿੱਚ ਦੋ ਬੂਟੇ ਆ, ਇਸ ਬੈਗ ਦੇ ਵਿੱਚ ਇੱਕ ਸਿੰਗਲ ਹੀ ਬੂਟਾ ਹੈ, ਇੱਧਰ ਵੀ ਇੱਕ ਸਿੰਗਲ ਬੂਟਾ ਹੈ। ਦੋਸਤੋ ਇਹ ਹੈਗੇ ਆ ਜੀ ਭੜਥੇ ਵਾਲੇ ਬੈਂਗਣ, ਜਿਨ੍ਹਾਂ ਨੂੰ ਆਪਾਂ ਗੋਲ ਬੈਂਗਣ ਵੀ ਬੋਲਦੇ ਹਾਂ। ਆਹ ਦੇਖੋ ਤੁਸੀਂ, ਇੱਕ ਬੂਟੇ ਦੇ ਅੰਦਰ ਤਕਰੀਬਨ ਚਾਰ ਤੋਂ ਪੰਜ ਬੈਂਗਣ ਲੱਗੇ ਹੋਏ ਆ। ਆਹ ਦੇਖੋ ਤੁਸੀਂ, ਕੁਛ ਵੱਡੇ ਆ, ਕੁਛ ਸਾਈਜ਼ 'ਚ ਹਲੇ ਛੋਟੇ ਆ। ਇਸ ਤੋਂ ਇਲਾਵਾ ਇਦਾਂ ਦੇ ਵੱਡੇ ਸਾਈਜ਼ ਦੇ ਬੈਂਗਣ ਮੇਰੇ ਕੋਲ ਹੋਰ ਵੀ ਲੱਗੇ ਹੋਏ ਆ, ਜੋ ਕਿ ਮੈਂ ਤੁਹਾਨੂੰ ਸਾਰੇ ਬੂਟੇ ਹੁਣ ਦਿਖਾਉਂਗੀ। ਤੇ ਦੋਸਤੋ ਆਹ ਵਾਲੀ ਸਾਈਡ ਦੇਖੋ ਤੁਸੀਂ, ਇੱਥੇ ਦੇਖੋ ਇਹ ਵਾਲਾ ਇੱਕ ਬੈਂਗ, ਇਹ ਇੱਕ ਬੂਟਾ ਹੈ ਮੇਰਾ ਬਾਰਾਂ ਬਾਈ ਬਾਰਾਂ ਦੇ ਗਰੋ ਬੈਗ ਦੇ ਵਿੱਚ, ਤੇ ਇਹ ਗੋਲ ਬੈਂਗਣ ਹੈ ਜੋ ਕਿ ਥੋੜੇ ਜਿਹੇ ਲੰਬੇ ਸਾਈਜ਼ ਦੇ ਹੁੰਦੇ ਆ, ਸਾਈਜ਼ 'ਚ ਛੋਟੇ ਹੁੰਦੇ ਆ। ਆਹ ਦੇਖੋ ਜੀ। ਤੇ ਦੋਸਤੋ ਇਹ ਜਿਹੜੇ ਬੈਂਗਣ ਹੈ ਨਾ, ਇਹ ਗੁੱਛਿਆਂ 'ਚ ਲੱਗਦੇ ਆ। ਆਹ ਦੇਖੋ ਤੁਸੀਂ, ਇੱਕ ਗੁੱਛੇ ਨੂੰ ਚਾਰ, ਤੇ ਇੱਧਰ ਦੇਖੋਗੇ ਇੱਕ ਗੁੱਛੇ ਨੂੰ ਤਿੰਨ, ਇੱਧਰ ਵੀ ਤਿੰਨ ਲੱਗੇ ਹੋਏ ਆ। ਆਹ ਦੇਖੋ ਜੀ। ਤੇ ਦੋਸਤੋ ਆਹ ਦੇਖੋ ਤੁਸੀਂ ਬੈਂਗਣ ਦਾ ਸਾਈਜ਼, ਠੀਕ ਹੈ ਜੀ। ਇਹ ਸਾਰੇ ਬੈਂਗਣ ਗੋਲ ਵਾਲੇ ਬੈਂਗਣ ਹੈ। ਤੁਸੀਂ ਦੇਖੋ ਇੱਕ ਇੱਕ ਬੂਟੇ ਨੂੰ ਕਿੰਨੇ ਕਿੰਨੇ ਲੱਗੇ ਹੋਏ ਆ। ਇਹ ਦੋਸਤੋ ਹੈਗੇ ਆ ਜੀ ਲੰਬੇ ਸਾਈਜ਼ ਦੇ ਬੈਂਗਣ। ਇਹਨਾਂ ਦੇ ਵਿੱਚ ਮੇਰੇ ਕੋਲ ਦੋ ਤਰ੍ਹਾਂ ਦੀ ਵੈਰਾਈਟੀ ਹੈ। ਇਹ ਹੈਗੀ ਹੈ ਜੀ ਡਾਰਕ ਪਰਪਲ ਕਲਰ ਦੇ, ਇੱਕ ਜੋ ਮੈਂ ਤੁਹਾਨੂੰ ਪਿੱਛੇ ਦਿਖਾਇਆ ਉਹ ਲੰਬੇ ਵਾਲੇ ਬੈਂਗਣ ਆ, ਜੋ ਕਿ ਮੇਰੇ ਚਾਰ ਸਾਲ ਪੁਰਾਣੇ ਬੂਟੇ ਆ, ਉਹਨਾਂ ਤੇ ਲਾਈਟ ਕਲਰ ਦੇ ਬੈਂਗਣ ਲੱਗਦੇ ਆ। ਬੈਂਗਣਾਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਹੁੰਦੀਆਂ, ਜਿਹੜੀਆਂ ਕਿ ਮੈਂ ਤਕਰੀਬਨ ਸਾਰੀਆਂ ਹੀ ਵੈਰਾਈਟੀਆਂ ਲਗਾਈਆਂ ਹੋਈਆਂ। ਤੇ ਦੋਸਤੋ ਇੱਧਰ ਤੁਸੀਂ ਦੇਖੋਗੇ ਇਹ ਵੀ ਚਾਰ ਬੂਟੇ ਮੈਂ ਲਗਾਏ ਹੋਏ ਆ, ਇਹਨਾਂ ਤੇ ਵੀ ਗੋਲ ਬੈਂਗਣ ਲੱਗੇ ਹੋਏ ਆ ਛੋਟੇ ਸਾਈਜ਼ ਵਾਲੇ। ਇਹ ਦੇਖੋ, ਇਹ ਦੇਖੋ, ਇਹ ਸਾਰੇ ਗੁੱਛਿਆਂ ਦੇ ਵਿੱਚ ਲੱਗਦੇ ਆ, ਦੇਖੋਗੇ ਤੁਸੀਂ।
ਦੋਸਤੋ, ਦੂਜੇ ਨੰਬਰ ਤੇ ਹੈਗੀ ਹੈ ਜੀ ਭਿੰਡੀ। ਆ ਤੁਸੀਂ ਦੇਖੋ, ਭਿੰਡੀ ਲੱਗੀ ਹੋਈ ਹੈ। ਇਹ ਸਾਈਡ ਦੀਆਂ ਬ੍ਰਾਂਚਸ ਤੇ ਲੱਗਣੀ ਹੁਣ ਸਟਾਰਟ ਹੋ ਚੁੱਕੀ ਹੈ। ਇਹਦੀ ਲੈਂਥ ਬਹੁਤ ਜ਼ਿਆਦਾ ਜਾਂਦੀ ਹੈ। ਇਹ ਹੈਗੀ ਹੈ ਜੀ ਅਮਰੀਕਨ ਭਿੰਡੀ। ਮੇਰੇ ਕੋਲ ਭਿੰਡੀ ਦੇ ਵਿੱਚ ਮੇਰੇ ਕੋਲ ਦੋ ਤਰ੍ਹਾਂ ਦੀ ਵੈਰਾਈਟੀ ਹੈ, ਇੱਕ ਨਾਰਮਲ ਆਪਣੇ ਵਾਲੀ ਭਿੰਡੀ ਜੋ ਦੇਸੀ ਹੁੰਦੀ ਹੈ ਤੇ ਦੂਜੀ ਹੈਗੀ ਹੈ ਜੀ ਅਮਰੀਕਨ ਵੈਰਾਈਟੀ, ਇਹ ਜ਼ਿਆਦਾ ਲੰਬੀ ਜਾਂਦੀ ਹੈ। ਆ ਤੁਸੀਂ ਦੇਖੋ, ਇਹਨੂੰ ਹੁਣ ਲੱਗਣੀ ਸਟਾਰਟ ਹੋ ਚੁੱਕੀ ਹੈ। ਦੋਸਤੋ, ਇਹ ਵਾਲੀ ਹੈਗੀ ਹੈ ਜੀ ਦੇਸੀ, ਜੋ ਆਪਣੇ ਇੱਧਰ ਪਾਈ ਜਾਂਦੀ ਹੈ ਭਿੰਡੀ, ਇਹ ਉਹ ਵਾਲੀ ਹੈ। ਇਹਦੀ ਹਾਈਟ ਜ਼ਿਆਦਾ ਨਹੀਂ ਜਾਂਦੀ। ਇਹਦੀ ਵੀ ਤੁਸੀਂ ਦੇਖੋਗੇ ਸਾਈਡ ਬ੍ਰਾਂਚਸ ਤੇ ਨਿਕਲਣੀ ਸਟਾਰਟ ਹੋ ਚੁੱਕੀ ਆ। ਆ ਦੇਖੋ ਤੁਸੀਂ, ਸਾਈਡ ਬ੍ਰਾਂਚਾਂ ਤੇ ਵੀ ਨਿਕਲਣੀ ਸਟਾਰਟ ਹੋ ਗਈ ਆ। ਆ ਦੇਖੋ, ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈ ਇਸ ਦਾ ਵੀ। ਤੇ ਦੋਸਤੋ, ਇਹ ਤੁਸੀਂ ਦੇਖੋਗੇ ਨਾ ਭਿੰਡੀ, ਇਹ ਇੱਕ ਗਰੋ ਬੈਗ ਦੇ ਵਿੱਚ ਹੈ ਤੇ ਜਿਹੜੀ ਇਹ ਮੇਰੀ ਛੱਤ ਹੈ, ਇਹ ਹੈਗੀ ਹੈ ਜੀ ਸੈਕਿੰਡ ਫਲੋਰ ਦੇ ਉੱਤੇ। ਤੇ ਤੁਸੀਂ ਸਾਰੀ ਛੱਤ ਦੇ ਉੱਪਰ ਧਿਆਨ ਮਾਰ ਕੇ ਦੇਖੋ, ਸਾਰੇ ਗਰੋ ਬੈਗਸ ਦੇ ਵਿੱਚ ਇਹ ਜਿੰਨੀਆਂ ਵੀ ਸਬਜ਼ੀਆਂ ਲੱਗੀਆਂ ਹੋਈਆਂ, ਸਾਰੇ ਗਰੋ ਬੈਗ ਦੇ ਵਿੱਚ ਹੈ। ਤੇ ਦੇਖੋ ਕਿੰਨਾ ਅੱਛਾ ਰਿਜ਼ਲਟ ਹੈ। ਉਹ ਤੁਸੀਂ ਮੱਕੀ ਯਾਨੀ ਕਿ ਸਵੀਟ ਕੋਰਨ ਦੇਖੋਗੇ, ਇਹਦਾ ਵੀ ਦੇਖੋ ਕਿੰਨਾ ਵਧੀਆ ਰਿਜ਼ਲਟ ਆਇਆ ਹੈ। ਇੱਕ ਇੱਕ ਮੱਕੀ ਦੇ ਟਾਂਡੇ ਨੂੰ ਕਹਿ ਸਕਦੇ ਹੋ ਦੋ ਤੋਂ ਤਿੰਨ ਛੱਲੀਆਂ ਆਰਾਮ ਦੇ ਨਾਲ ਲੱਗੀਆਂ ਹੋਈਆਂ ਹੈ। ਤੇ ਦੋਸਤੋ, ਇਸ ਤੋਂ ਇਲਾਵਾ ਇਹ ਹੈਗਾ ਜੀ ਨਿੰਬੂ ਦਾ ਪੌਦਾ ਤੇ ਇਹਦੇ ਵਿੱਚ ਲਗਭਗ ਇਹਦੀ ਜਿਹੜੀ ਏਜ ਹੈ ਉਹ ਛੇ ਤੋਂ ਸੱਤ ਮਹੀਨੇ ਦੀ ਏਜ ਹੈ। ਤੇ ਤੁਸੀਂ ਫਲ ਦੇਖੋ ਇਹਦੇ ਤੇ ਕਿੰਨਾ ਆਇਆ ਹੋਇਆ ਹੈ। ਤਕਰੀਬਨ ਇੱਕ ਵਾਰ ਚ ਲਗਾ ਲਓ ਤੁਸੀਂ ਪੰਦਰਾਂ ਤੋਂ ਵੀਹ ਨਿੰਬੂ ਲਗਭਗ ਇਹਨੂੰ ਲੱਗੇ ਹੋਏ ਆ, ਥੱਲੇ ਵੀ ਲੱਗੇ ਹੋਏ ਆ। ਤੁਸੀਂ ਧਿਆਨ ਨਾਲ ਦੇਖੋਗੇ, ਆ ਦੇਖੋ। ਤੇ ਦੋਸਤੋ, ਹੁਣ ਆਪਾਂ ਤੋੜਨਾ ਸਟਾਰਟ ਕਰਦੇ ਹਾਂ ਜੀ ਸਬਜ਼ੀਆਂ ਨੂੰ ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਚਿੱਟੇ ਬੈਂਗਣਾਂ ਤੋਂ ਸਟਾਰਟ।
ਦੋਸਤੋ, ਬੈਂਗਣਾਂ ਨੂੰ ਉਗਾਉਣ ਲਈ ਸਭ ਤੋਂ ਵਧੀਆ ਰੁੱਤ ਹੈ ਜੀ ਗਰਮੀ ਦੀ ਰੁੱਤ। ਤੁਸੀਂ ਇਹਨਾਂ ਨੂੰ ਮਾਰਚ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਇਹ ਜਿਹੜੇ ਬੈਂਗਣ ਹੈ, ਇਹ ਸੈਪਲਿੰਗ ਤੋਂ ਯਾਨੀ ਕਿ ਪੌਦ ਤੋਂ ਵੀ ਲੱਗ ਜਾਂਦੇ ਆ। ਤੁਹਾਨੂੰ ਇਹਨਾਂ ਦੀ ਪੌਦ ਹੈ ਕਿਸੇ ਵੀ ਨਰਸਰੀ ਤੋਂ ਮਿਲ ਜਾਏਗੀ। ਇਸ ਤੋਂ ਇਲਾਵਾ ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਬੀਜਾਂ ਤੋਂ ਵੀ ਲਗਾ ਸਕਦੇ ਹੋ। ਦੋਸਤੋ, ਬੈਂਗਣਾਂ ਦੀ ਜ਼ਿਆਦਾ ਪੈਦਾਵਾਰ ਦੇ ਲਈ ਸਤਾਈ ਤੋਂ ਤੀਹ ਡਿਗਰੀ ਦਾ ਟੈਂਪਰੇਚਰ ਬਹੁਤ ਹੀ ਵਧੀਆ ਹੁੰਦਾ ਹੈ।
ਦੋਸਤੋ, ਮੈਨੂੰ ਤੁਹਾਡੇ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਆਪਣੀ ਸਬਜ਼ੀਆਂ ਦੇ ਵਿੱਚ ਕੀ ਪਾਉਂਦੇ ਹੋ ਕਿ ਤੁਹਾਡਾ ਇੰਨਾ ਜ਼ਿਆਦਾ ਫਲ ਲੱਗਦਾ ਹੈ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਉਹ ਵੀ ਟ੍ਰਿਕ ਸ਼ੇਅਰ ਕਰੂੰਗੀ। ਦੋਸਤੋ, ਖਾਦ ਦੇ ਵਿੱਚ ਮੈਂ ਆਪਣੇ ਪੌਦਿਆਂ ਨੂੰ ਦਿੰਦੀ ਹਾਂ ਜੀ vermi compost, kitchen waste compost ਤੇ ਇਸ ਤੋਂ ਇਲਾਵਾ ਗੋਬਰ ਦੀ ਖਾਦ, ਜੋ ਕਿ ਮੇਰੇ ਕੋਲ ਸਾਲ ਤੋਂ ਦੋ ਸਾਲ ਪੁਰਾਣੀ ਹੁੰਦੀ ਹੈ। ਦੋਸਤੋ, ਕਿਚਨ ਵੇਸਟ ਕੰਪੋਸਟ ਜੋ ਕਿ ਮੈਂ ਘਰ ਵਿੱਚ ਆਪਣੇ ਫਲਾਂ ਸਬਜ਼ੀਆਂ ਦੀ ਜੋ ਵੀ ਘਰ ਦੀ ਰਹਿੰਦ ਕਿਚਨ ਦੀ ਰਹਿੰਦ ਖੂੰਹਦ ਹੁੰਦੀ ਹੈ, ਉਸ ਤੋਂ ਮੈਂ ਰੈਡੀ ਕਰਦੀ ਹਾਂ ਤੇ ਉਸ ਦੀ ਵੀਡੀਓ, ਫੁੱਲ ਵੀਡੀਓ ਮੇਰੇ ਚੈਨਲ ਦੇ ਉੱਪਰ ਅਪਲੋਡ ਕੀਤੀ ਹੋਈ ਹੈ। ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ। ਤੇ ਦੋਸਤੋ, ਆਪਾਂ ਖਾਦ ਦੋ ਵਾਰ ਦੇਣੀ ਹੁੰਦੀ ਆ ਆਪਣੇ ਪੌਦਿਆਂ ਦੇ ਵਿੱਚ। ਜਦੋਂ ਆਪਣੇ ਪੌਦਿਆਂ ਦੇ ਉੱਤੇ ਫੁੱਲ ਆ ਜਾਂਦਾ, ਉਦੋਂ ਇਹਨਾਂ ਨੂੰ ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਫੁੱਲ ਤੋਂ ਫਲ ਬਣਨਾ ਹੁੰਦਾ, ਉਸ ਸਟੇਜ ਦੇ ਵਿੱਚ ਵੀ ਖਾਦ ਦੀ ਜ਼ਰੂਰਤ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜਦੋਂ ਆਪਾਂ ਆਪਣੇ ਪੌਦੇ ਤੋਂ, ਆਪਣੇ ਬੂਟੇ ਤੋਂ ਹਾਰਵੈਸਟਿੰਗ ਲੈਂਦੇ ਆ, ਜਿਵੇਂ ਕਿ ਹੁਣ ਮੈਂ ਬੈਂਗਣਾਂ ਦੀ ਹਾਰਵੈਸਟਿੰਗ ਲੈ ਰਹੀ ਹਾਂ, ਤੇ ਇਸ ਤੋਂ ਬਾਅਦ ਮੇਰੇ ਬੈਂਗਣਾਂ ਦੇ ਬੂਟਿਆਂ ਨੂੰ ਬਹੁਤ ਹੀ ਜ਼ਿਆਦਾ ਖਾਦ ਦੀ ਜ਼ਰੂਰਤ ਹੋਵੇਗੀ, ਕਿਉਂਕਿ ਅੱਗੇ ਫਲ ਲੱਗਣਾ ਦੁਬਾਰਾ ਤੋਂ ਸਟਾਰਟ ਹੋਣਾ ਹੈ।
ਇਸ ਤੋਂ ਇਲਾਵਾ ਦੋਸਤੋ, ਤੁਸੀਂ ਲਿਕੁਇਡ ਫਾਰਮ ਦੇ ਵਿੱਚ ਆਪਣੀ ਜਿਹੜੀ ਤੁਹਾਡੀ ਕਿਚਨ ਦੇ ਜਿੰਨੇ ਵੀ ਫਲਾਂ ਸਬਜ਼ੀਆਂ ਦੇ ਛਿਲਕੇ ਬਚਦੇ ਆ, ਉਹਨਾਂ ਤੋਂ ਮੈਨਿਓਰ ਰੈਡੀ ਕਰਨਾ ਹੈ। ਰੈਡੀ ਕਿਵੇਂ ਕਰਨਾ ਹੈ ਜੀ? ਫਲਾਂ ਸਬਜ਼ੀਆਂ ਦੇ ਛਿਲਕਿਆਂ ਨੂੰ ਇੱਕ ਬਾਲਟੀ ਜਾਂ ਕਿਸੇ ਵੀ ਬਰਤਨ ਦੇ ਵਿੱਚ ਇਕੱਠਾ ਕਰਕੇ ਉਸ ਦੇ ਵਿੱਚ ਪਾਣੀ ਪਾ ਕੇ ਰੱਖ ਲੈਣਾ ਤੇ ਉਸ ਪਾਣੀ ਨੂੰ ਤੁਸੀਂ ਪੰਦਰਾਂ ਦਿਨ ਦੇ ਲਈ ਰੱਖਣਾ ਹੈ। ਵਿੱਚ ਵਿੱਚ ਤੁਸੀਂ ਉਸ ਨੂੰ ਹਿਲਾਉਂਦੇ ਰਹਿਣਾ ਤੇ ਦੋਸਤੋ, ਪੰਦਰਾਂ ਦਿਨ ਬਾਅਦ ਜਦੋਂ ਉਹ ਛਿਲਕੇ ਪ੍ਰੋਪਰ ਗਲ ਜਾਣਗੇ ਤੇ ਉਹਦੇ ਵਿੱਚੋਂ ਛਿਲਕੇ ਅਲੱਗ ਕਰਕੇ ਪਾਣੀ ਨੂੰ ਤੁਸੀਂ ਡਾਇਲਿਊਟ ਕਰਨਾ ਹੈ। ਉਸ ਪਾਣੀ ਦੇ ਵਿੱਚ ਪੰਜ ਗੁਣਾ ਪਾਣੀ ਹੋਰ ਮਿਕਸ ਕਰਕੇ ਆਪਣੇ ਸਾਰੇ ਪੌਦਿਆਂ ਨੂੰ, ਚਾਹੇ ਉਹ ਫਲਾਂ ਵਾਲੇ ਆ ਚਾਹੇ ਉਹ ਸਬਜ਼ੀਆਂ ਵਾਲੇ ਆ, ਤੁਸੀਂ ਸਾਰੇ ਪੌਦਿਆਂ ਨੂੰ ਦੇਣਾ। ਦੋਸਤੋ, ਕਿਸੇ ਵੀ ਬੂਟੇ ਦੇ ਵਿਕਾਸ ਦੇ ਲਈ ਉਸਦੀ ਜਿਹੜੀ ਮਿੱਟੀ ਆ ਉਹ ਵੈਲ ਡਰੇਨ ਅਤੇ ਨਿਊਟ੍ਰੀਸ਼ਨਸ ਭਰੀ ਹੋਣੀ ਚਾਹੀਦੀ ਹੈ। ਤੇ ਦੋਸਤੋ, ਨਿਊਟ੍ਰੀਸ਼ਨਸ ਦੇ ਲਈ ਤੁਸੀਂ ਆਪਣੀ ਮਿੱਟੀ ਦੇ ਵਿੱਚ ਟਾਈਮ ਟੂ ਟਾਈਮ ਨੀਮ ਖਲੀ ਦੀ ਖਾਦ ਮਿਕਸ ਕਰਦੇ ਰਹਿਣਾ ਹੈ। ਨੀਮ ਖਲੀ ਇੱਕ ਨਿੰਮ ਤੋਂ ਬਣੀ ਹੋਈ ਖਾਦ ਹੁੰਦੀ ਹੈ, ਜਿਸ ਦੇ ਵਿੱਚ ਬਹੁਤ ਅੱਛੀ ਮਾਤਰਾ ਦੇ ਵਿੱਚ ਨਾਈਟ੍ਰੋਜਨ, ਸਲਫਰ ਤੇ ਫਾਸਫੋਰਸ ਹੁੰਦਾ ਹੈ। ਤੇ ਦੋਸਤੋ, ਇਸ ਤੋਂ ਇਲਾਵਾ ਤੁਸੀਂ ਆਪਣੇ ਬੂਟਿਆਂ ਦੇ ਵਿੱਚ ਮਿੱਟੀ ਨੂੰ ਡਰੇਨ ਦੇ ਲਈ ਮਿੱਟੀ ਦੇ ਵਿੱਚ ਕੋਕੋਪੀਟ ਯੂਜ਼ ਕਰ ਸਕਦੇ ਹੋ। ਕੋਕੋਪੀਟ ਮਿੱਟੀ ਦੇ ਵਿੱਚ ਪਾਣੀ ਦੀ ਨਮੀ ਨੂੰ ਬਣਾ ਕੇ ਰੱਖਦੀ ਹੈ। ਤੇ ਦੋਸਤੋ, ਖਾਸ ਤੌਰ ਤੇ ਜਿਹੜੀ ਕੋਕੋਪੀਟ ਆ ਉਹਨੂੰ ਤੁਸੀਂ ਸਰਦੀਆਂ ਦੇ ਵਿੱਚ ਅਵੋਇਡ ਕਰਨਾ ਹੈ। ਸਰਦੀਆਂ ਦੇ ਵਿੱਚ ਕੋਕੋਪੀਟ ਨੂੰ ਯੂਜ਼ ਨਹੀਂ ਕਰਨਾ, ਕਿਉਂਕਿ ਕੋਕੋਪੀਟ ਮਿੱਟੀ ਦੇ ਵਿੱਚ ਨਮੀ ਨੂੰ ਬਣਾ ਕੇ ਰੱਖਦੀ ਹੈ। ਸਰਦੀਆਂ ਦੇ ਵਿੱਚ ਘੱਟ ਧੁੱਪ ਨਿਕਲਣ ਕਾਰਨ ਮਿੱਟੀ ਆਪਣੀ ਗਿੱਲੀ ਰਹਿੰਦੀ ਹੈ ਤੇ ਪੌਦੇ ਦੀਆਂ ਜੜ੍ਹਾਂ ਖਰਾਬ ਹੋ ਸਕਦੀਆਂ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।